ਇੱਕ ਟੋਟਾ ਵੀ ਨਹੀਂ ਚੱਲਦਾ ਕਣੀ ਦਾ, ਇੱਕ ਟੋਟਾ ਵੀ। ਐਡੇ ਕੁੱਤੇ ਲੋਕ ਨੇ।
ਇਹ ਕਾ ਫੜਾ ਦੇ, ਗੱਲਣ ਲੱਗ ਪਏ ਆ।
ਜਲਿਆ ਏ।
ਇਹਨੇ ਬੈਟਰੀ ਕੋਈ ਨਹੀਂ ਖਰਾਬ ਕੀਤਾ
ਨਾ, ਇਹ ਤਾਂ ਵਧੀਆ।
ਇਹ ਰੋਏ ਇਹਦੇ ਨਾਲ ਤਾਂ ਕੰਮ ਤੇ ਲੱਗ ਕੇ ਤੁਰਨੇ ਆ ਵੀ ਇਹ ਬੈਟਰੀ ਨਾਲ।
ਉਹ ਅਈਂ ਵੀ ਕੋਈ ਨਹੀਂ ਹੁੰਦੀ ਇੱਧਰ, ਅਈਂ ਵੀ ਰਸਤੇ ਨਾਲ ਕੋਈ ਨਹੀਂ, ਫਿਰ ਮੈਂ ਖਿੱਚ ਕੇ ਪਾੜੀ ਨਹੀਂ, ਦੋ ਜਾਂ ਸਟਾਰਟ ਹੁੰਦੀ ਹੁੰਦੇ ਨਾਲ।
ਇਹ ਲੰਮੇ ਕਰਨ ਵਾਲੇ ਨਟ ਥੋੜੇ ਥੋੜੇ।
ਕਿਹੜੇ?
ਟਰੈਕਟਰ ਨੂੰ।
ਇਹਦੇ।
ਲੰਮੇ ਨਹੀਂ ਚੱਲਦੇ, ਉਹ ਨਟ ਜਾਂਦੇ ਨੇ, ਕੀਤੇ ਲੰਮੇ ਫਿਰ ਵੱਢੇ ਨੇ।
ਨਹੀਂ ਨਿਕਲਦਾ ਯਾਰ।
ਉਹ ਤਾਕੀ ਜੀ ਖੋਲ ਦੇ ਹੱਥ ਨੂੰ।
ਇਹਨਾਂ ਲੰਮੇ ਕੀਤੇ ਨਾਲ।
ਉਹ ਨਹੀਂ।
ਅਗਾਂਹ ਲੱਗਣ ਲੱਗ ਗਏ ਨੇ ਉਹਨੂੰ। ਫਿਰ ਵੱਢ ਦਿੱਤੇ ਨੇ।
ਤੇ
ਇਹ ਪੈਸੇ ਖਾ ਗਏ, 10-15 ਹਜ਼ਾਰ ਖਾ ਗਏ ਰਿਪੇਅਰ।
10-15 ਦੇ ਇੱਕ ਚੀਜ਼ ਨਹੀਂ ਆਉਂਦੀ ਤੇ।
ਵੇਂਦਾ ਇਹਨਾਂ ਲੱਗੀ। ਫੱਟੀਆਂ ਕਿੰਨੇ ਦੇ ਦੇ? 7000 ਦੀਆਂ।
3500 ਦੀਆਂ।
ਲਵਾਈ ਪਾ ਕੇ 5000 ਦੀ ਹੋ ਗਈਆਂ। ਹੈਂ? ਤੇ ਗੇਅਰ ਦਾ ਨਿਕਲਦਾ ਮਾੜਾ ਮੋਟਾ।
ਉਵੇਂ ਹੁੰਦਾ ਵੀ।
ਇਹਦਾ ਉਰਲੇ ਮਣੇ ਹੁੰਦਾ ਤੇ ਇਹਦਾ ਪਰਲੇ ਮਣੇ।
ਇਹਦਾ ਤਾਂ ਬੜਾ ਆਸਾਨ ਨੇ ਵੇਖ, ਉਂਗਲ ਪੈਂਦੀ ਵਿੱਚ।
ਆਹ ਤੇ ਨਾਲ ਹੋ ਜਾਣੀ ਏ। ਉਹ ਐਲੀਵੇਟਰ ਵਾਲੀ ਉਧਰ ਆ ਜਾਏ ਤੇ ਬਾਹਰ ਇੱਧਰ ਕਰ ਦਾਂਗੇ।
ਬਾਹਰ ਦੀ ਪੱਖੇ ਤੇ ਆਈ ਨੇ।
ਬਾਹਰ ਨਹੀਂ ਮਸ਼ੀਨ ਚੱਲਦੀ ਜਿਹੜੀ ਇੱਕ ਬੈਲਟ ਵਾਲੀ ਨਾ। ਹੈ।
ਨਹੀਂ, ਘਾਟੇ ਤੋਂ ਨਹੀਂ।
ਇੱਕ ਬੈਲਟ ਵਾਲੀ ਨਹੀਂ ਬਾਹਰ ਚੱਲਦੀ।
ਹੈਂ?
ਇੱਕ ਬੈਲਟ ਵਾਲੀ ਬਾਹਰ ਨਹੀਂ ਚੱਲਦੀ।
ਨਾ, ਉਹ ਨਹੀਂ ਚੱਲਦੀ। ਚੋ ਕੋਈ ਨਾ, ਟਰਾਲੀ ਤਾਂ ਉੱਥੇ ਨਿਕਲ ਪੈਂਦੀ ਸੀ। ਪਤਾ ਕਿੰਨਾ ਆ ਇਹ।
ਤੁਸੀਂ ਪਰਾਂ ਮੂੰਹ ਕਰਕੇ ਹੱਸ ਲੋ ਕਰੋ, ਕਿ ਜ਼ਰੂਰਤ ਉਹਨਾਂ ਨੇ ਕਰਨਾ ਹੈ।
ਸਾਰਾ ਵੱਡਾ ਨੇ ਕਿੱਲਾ ਤੇ ਫਿਰ ਜੇ ਲੱਗੇ ਹੋਏ ਨੇ ਉਹਨੂੰ ਚੱਕਰ ਨਹੀਂ।
ਤੇ ਪਰਾਂ ਮੂੰਹ ਕਰਕੇ ਹੱਸ ਲਿਆ ਕਰੋ ਨਾ।
ਪਰਾਂ ਮੂੰਹ ਕਰਦੇ ਅੱਗੋਂ ਦਿਸਦੇ ਨਹੀਂ, ਯਾਦ ਹੀ ਕਰਾ ਦੇ, ਟੈਂਕਰ ਵੇਂਹਦੇ ਜਿਹੜਾ, ਉਹ ਹਾਸਾ ਆਵੇ ਜਿੱਗੜਾ ਲਿਆ ਦੇ।
ਮੂੰਹ ਤੇ ਹਾਫ ਹਾਫ ਵਲਿਆ ਹੁੰਦਾ ਚੰਗਾ, ਤੇ ਫਿਰ ਆਪੇ ਨਹੀਂ ਹਾਸਾ ਆਉਂਦਾ ਸੀ। ਦੋ ਬੰਦੇ ਤੇ ਉੱਥੇ ਕੰਮ ਲਾ ਦਿੰਦੇ, ਬਾਕੀ ਸਾਈਡਾਂ ਵੱਢਣ ਕਿਹੜਾ ਰਹਿ ਜਾਂਦਾ ਨਾ।
ਦੋ ਇੱਕ ਰਾਤ ਦਾ ਨਾਲ ਲਾ ਦੇ ਬੰਦਾ ਵੀ।
ਨਹੀਂ, ਤੁਹਾਡਾ ਇਰਾਦਾ ਕਿਵੇਂ, ਮਸ਼ੀਨ ਵੇਚਣੀ ਜੇ ਕਿ ਚਲਾਣੀ ਜੇ, ਦੱਸੋ ਪਹਿਲੋਂ। ਜੇ ਤਾਂ ਚਾਰ ਮਸ਼ੀਨਾਂ ਚਲਾ ਸਕਦੇ ਜੇ, ਫਿਰ ਤਾਂ ਠੀਕ ਹੈ, ਜੇ ਨਹੀਂ ਤੇ ਫਿਰ ਆਪਾਂ ਸੇਲ ਤੇ ਲਾ ਦਿੰਨੇ ਹਾਂ।
ਬੰਦਾ ਨਾਲ, ਬੰਦੇ ਜਿਹੜਾ ਹੈ, ਉਹ ਅੱਗੇ ਚਲਾਣੇ ਨੇ, ਫਿਰ ਤਾਂ ਵੇਚਣ ਚ ਫਾਇਦਾ ਹੈ। ਜੇ ਕੋਈ ਅੱਗੇ ਇੱਕ ਛੱਡ ਗਏ।
ਇਹ ਮਾੜੇ ਹੀ ਬੰਦੇ।
ਜੇ ਕੋਈ
ਕੀ ਗੱਲ ਨਾਲ ਰਿਪੇਅਰ ਬਾਰੇ ਨਹੀਂ ਪਤਾ ਹੈਗਾ, ਕੀ ਚੱਕਰ ਕੀ ਹੈ? ਹੈ। ਕਾਰਨ ਕੀ ਹੈ?
ਕਾਰਨ ਤੈਨੂੰ ਪਤਾ ਹੀ, ਬੰਦੇ ਹਾਰੇ ਤਾਂ ਤੂੰ ਲੈ ਗਿਆ।
ਬੰਦੇ ਨੇ ਕਿਹੜੇ ਕਿਹੜੇ ਤੈਨੂੰ ਇੱਕ ਵਾਰ ਤਾਂ ਦੇ, ਹਾਰਨ ਆ ਤੇ ਜਾਣਾ ਇੱਥੇ।
ਐਤਕੀਂ ਹੁਣ।
ਆ ਕਣਕ ਚ ਆ ਹੀ ਜਾਣਾ ਹਾਰਾਂ ਨੇ।
ਹਾਂ, ਕਣਕ ਚ ਤਾਂ ਹਾਰਾਂ ਨੇ ਆਇਆ ਨਾ, ਫਿਰ ਤਾਂ ਕੰਮ ਚੱਲ ਯਾਰ।
ਨਾਲ ਲੱਗਦੀ ਹੈ ਨਾ।
ਸਾਡੇ ਕੋਲ ਬੰਦੇ ਹੀ ਹੁਣ ਜਿਹਨੂੰ ਪਤਾ ਚਾਬੀ ਦਾ ਨਹੀਂ ਪਤਾ ਲਿਆਣੀ ਕਿਹੜੀ ਆ, ਸਾਨੂੰ ਆਪ ਨਹੀਂ ਜਾਣਾ ਪਤਾ।
ਤੇ ਤੁਹਾਨੂੰ ਕਾਟਰ ਕੂਟਰ ਕਿੰਨੇ ਪਾਣੀ ਸੀ? ਨਹੀਂ, ਡਰਾਈਵਰ ਸਾਹਿਬ, ਕਾਟਰ ਕਿੰਨੇ ਪਾਣੀ ਸੀ ਪੰਪ ਦੇ ਵਿੱਚ?
ਕਾਟਰ ਪਾਈ।
ਸ਼ਾਮ ਨੂੰ ਫੋਨ ਕਰ ਦੇ। ਕਾਟਰ ਥੋੜ੍ਹਾ ਟੁੱਟਦੀ ਹੁੰਦੀ ਜੇ ਨਟ ਢਿੱਲਾ।
ਆ ਰਘੂ ਨੂੰ ਪੁੱਛ, ਅੱਧੀ ਉਧਰ ਰਹਿ ਗਈ, ਅੱਧੀ ਉਧਰ ਰਹਿ ਗਈ, ਅੱਧੀ ਪੁਲੀ ਚ ਆ ਗਈ ਤੇ ਅੱਧੀ ਉਧਰ ਰਹਿ ਗਈ।
ਉਹ ਜੋ ਢਿੱਲੀ ਚੱਲੀ ਗਈ ਨਾ, ਫਿਰ ਟੁੱਟੀ ਏ, ਤੁਹਾਡੇ ਕੱਸ ਨਹੀਂ ਪੂਰੀ ਆਈ, ਤਾਂ ਟੁੱਟੀ ਕਾਟਰ। ਕਾਟਰ ਪੇ ਟੁੱਟ ਸਕਦੀ ਨਹੀਂ। ਲਿਫਟ ਨਹੀਂ ਚੱਕਦਾ, ਮੈਂ ਵੀ ਆਹ ਲਿਫਟ ਕਿਉਂ ਨਹੀਂ ਚੱਕਦਾ, ਇਹਨੂੰ ਕਾਰਨ ਕੀ ਏ?
ਅਜੇ ਵੀ ਕੋਈ ਹੱਥ ਹੈ, ਬੈਲਟ ਜੇ ਵੇਖ ਲੈ।
ਉਹੀ ਗੱਲ ਏ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਾਰਨ। ਉਹ ਵੇਖ ਥੱਲੇ ਪੈਪ ਆਂਦੀ, ਉਹਨੂੰ ਸਿੱਧਾ ਰੱਖਦੇ ਮਗਲੈਲ ਹੁੰਦਾ।
ਦੋ ਲਾਏ ਨੇ ਭੈਣ ਲਿਫਟ ਹੀ ਛੱਡ ਮੈਂ।
ਛੱਡਦਾ ਸ਼ਾਮ ਨਹੀਂ।
ਛੱਡੋ, ਸ਼ਾਮ ਦੇ ਕੋਲ ਚੱਲ ਜਾਂ ਨਟ ਢਿੱਲਾ ਢੁੱਲਾ। ਤੇ ਉਹ ਕਾਟਰ ਨਿਕਲੀ ਵੀ ਪੁਲੀ ਦੇ ਵਿੱਚੋਂ, ਲਿਆ ਹਾਂ ਤੈਨੂੰ ਹੱਥ, ਕਾਟਰ ਹੀ ਨੀ ਨਿਕਲੀ, ਤੋੜ ਕੇ ਪੁਲੀ ਤੇ ਰੱਖਤੀ ਜੇ।
ਕਿੰਨੇ?
ਤੁਸੀਂ।
ਉਹ ਤੋੜੀ ਤੇ ਪਹਿਲੇ ਦਿਨ ਟੁੱਟ ਗਈ, ਹਾਂ, ਮੈਂ ਠੋਕਣ ਲੱਗੇ ਐਵੇਂ।
ਉਹਨੂੰ ਹੱਥ ਨਾਲ ਫੜ ਕੇ ਰੱਖੀ ਹੁੰਦਾ ਠੋਕਣ ਲੱਗਿਆ, ਇਵੇਂ ਠੁਕਦੀਆਂ ਹੁੰਦੀਆਂ ਨੇ ਪੁਲੀਆਂ। ਉਹ ਕਾਟਰ ਤਾਂ ਉਹਨੇ ਖਰਾਬ, ਕਾਟਰ ਨਿਕਲੀ ਪਈ ਹੁੰਦੀ, ਵੇਖ ਜਾ ਕੇ।
ਉਹ ਹੁਣ ਤਾਂ ਨਿਕਲ ਹੀ ਜਾਣੀ।
ਨਿਕਲ ਕੋ ਜਾਣੀ ਸੀ। ਆ ਵੇਖ ਨਵੀਂ ਪੁਲੀ।
ਪਾ ਦਿੱਤੀ ਪੁਲੀ ਹੈਗੀ ਸੀ ਛੋਟੀ, ਉਹ ਵੱਡੀ ਹੁੰਦੇ ਨਾਲ ਦੀ ਪਾ ਦਿੱਤੀ ਜਿਹੜੀ ਪਹਿਲਾਂ ਪਾਈ ਹੋਈ ਸੀ। ਇਹਦੇ ਨਾਲ ਕਟਰ ਬੜਾ ਤੇਜ਼ ਉਤਾਂ ਆਂਦਾ ਸੀ ਤੇ ਮਿੰਟੋ ਮਿੰਟ ਟੱਕਰ ਹੁੰਦਾ।
ਕੀ? ਕੌਣ ਆ? ਐ ਕਰ, ਕਾਰ ਕੱਢ ਬਾਹਰ, ਇਧਰ ਆ, ਉਧਰ ਲਾ ਕੇ ਕਾਰ।
ਅੱਜ ਆਪਣੀ ਸੈਨ ਮਸ਼ੀਨ ਦੀ ਧੁਆਈ ਸ਼ੁਰੂ ਹੋ ਗਈ ਆ ਤੇ ਇਹ ਤੋਂ ਬਾਅਦ ਵੀ ਆਪਾਂ ਜੱਸੀ ਵੀ ਧੋਵਾਂਗੇ। ਤੇ ਆਪਾਂ ਜੀ ਅਜੇ ਸਲਾਹ ਕਰਨੀ ਆ, ਸਾਡੀ ਸਲਾਹ ਆ ਕਿ ਸੈਨ ਮਸ਼ੀਨ ਆਪਣੀ ਵੇਚਣ ਦੀ ਸੰਭਾਵਨਾ ਹੈਗੀ ਆ। ਇਹਨੂੰ ਆਪਾਂ ਇਸ ਕਰਕੇ ਵੇਚਣਾ, ਕੋਈ ਆਪਾਂ ਨੇ ਇਹਨੇ ਖਰਾਬ ਨਹੀਂ ਕੀਤਾ, ਮਸ਼ੀਨ ਬਹੁਤ ਵਧੀਆ ਚੱਲੀ ਆ, ਨਜ਼ਾਰਿਆਂ ਨਾਲ ਚੱਲੀ ਆ। ਇਹਨੂੰ ਵੇਚਣਾ ਆਪਾਂ ਇਸ ਕਰਕੇ ਕਿ ਬੰਦਿਆਂ ਦੀ ਕਮੀ ਕਰਕੇ, ਬੰਦੇ ਆਪਣੇ ਕੋਲ ਘੱਟ ਨੇ, ਮਸ਼ੀਨਾਂ ਜ਼ਿਆਦਾ ਨੇ। ਤੇ ਮਸ਼ੀਨ ਬਿਲਕੁਲ ਇੱਕ ਨੰਬਰ। ਤੇ ਬਾਕੀ ਤੁਹਾਨੂੰ ਆਪਾਂ ਜੀ ਦੱਸਾਂਗੇ ਆਪਾਂ, ਇਹ ਜੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੇਚਣ ਬਾਰੇ ਵੀ ਵੇਚਣੀ ਆ ਜਾਂ ਨਹੀਂ ਵੇਚਣੀ ਮਸ਼ੀਨ। ਹੁਣ ਅਜੇ ਤੱਕ ਸਾਡੇ ਕੋਈ ਨਹੀਂ ਐਦਾਂ ਦੀ ਵੇਚਣ ਦੀ ਸੰਭਾਵਨਾ। ਤੇ ਸਲਾਹ ਕਰਕੇ ਤੁਹਾਨੂੰ ਅਗਲੇ ਵਲੌਗ 'ਚ ਜ਼ਰੂਰ ਦੱਸਾਂਗੇ ਆਪਾਂ ਵੇਚਣੀ ਜਾਂ ਨਹੀਂ ਵੇਚਣੀ। ਬੰਦਿਆਂ ਨੂੰ ਪੁੱਛਾਂਗੇ, ਜਿਹੜੇ ਚਲਾ ਸਕਦੇ ਆ ਤਾਂ ਫਿਰ ਨਹੀਂ, ਨਹੀਂ ਤਾਂ ਫਿਰ ਆਪਾਂ ਚਲਾਵਾਂਗੇ। ਤੇ ਬਾਕੀ ਜਿਹੜਾ ਸਮਾਨ ਤਾਂ ਦੂਜੀ ਕੱਢ ਕੁੱਢ ਲਵੇਂ ਆ, ਕਿਵੇਂ ਹੱਟੀ ਆਉਣਾ। ਇੰਜਣ ਸਾਫ਼ ਹੋ ਗਿਆ? ਓ ਇੰਜਣ ਹੋ ਗਿਆ ਸਾਫ਼? ਇੰਨਾ ਟਾਈਮ ਮੰਨ ਲਾ ਤੁਸੀਂ ਸਾਫ਼ ਕੀਤੀ ਕੋਈ ਨਹੀਂ ਸਾਰੇ ਸੀਜ਼ਨ 'ਚ ਹੀ ਦੇ। ਬਾਕੀ ਆਪਣੇ ਦੋ ਡਰਾਈਵਰ ਹੈਗੇ ਆ, ਉਹਨਾਂ ਕੋਲ ਆਪਾਂ ਸਲਾਹ ਲੈਂਦੇ ਆ ਥੋੜ੍ਹੀ ਜਿਹੀ ਜਾ ਕੇ ਕੀ ਕੰਮ ਕਰਨ ਲੱਗੇ ਆ। ਬਾਕੀ ਜੱਸੀ ਮਸ਼ੀਨ ਆ, ਜੱਸੀ ਆ, ਚੱਲਣ ਦੇ ਵਿੱਚ ਇੱਕ ਨੰਬਰ ਆਈ ਜੱਸੀ ਮਸ਼ੀਨ। ਓਏ, ਇਹਦਾ ਕੀ ਵਧਾਇਆ? ਇਹ ਛਾਣਨੇ ਦਾ ਵਧਾਇਆ।
ਕੀ? ਕਿੱਥੇ ਲਾਏ ਸੀ? ਕਿੱਥੇ?
ਇੱਥੇ। ਆਹ ਵੇ ਨਿਸ਼ਾਨ ਲੱਗੇ ਪਏ।
ਉਹਨਾਂ ਦਾ ਕੀ ਫਾਇਦਾ ਛਰੀਆਂ ਦਾ?
ਕੀ?
ਇਹਨਾਂ ਦਾ ਕੀ ਫਾਇਦਾ?
ਮਗਰ ਵੀ ਆ ਜਿਵੇਂ ਆਹ ਕਲੀ ਡਿੱਗਦੀ, ਦਾਣੇ ਇੱਥੇ ਡਿੱਗ ਪੈਂਦੇ ਨੇ।
ਨਹੀਂ, ਨਹੀਂ।
ਨਹੀਂ, ਫਰਕ ਪੈ ਗਿਆ।
ਉਹਦਾ ਥੋੜਾ ਚੱਕਰ ਏ।
ਨਹੀਂ।
ਆਹ ਪੱਖੇ ਪੁੱਖੇ ਹਾਰੀਆਂ ਵੱਢਦੇ ਪਰਾਲੀਆਂ। ਆਹ ਚੈਨ ਕਿੰਨੇ ਕੱਸਣੀ ਸੈਮਲੀ ਵਾਲੀ? ਸਟਾਪ ਕਰ ਤਾਂ ਟੁੱਟਣੇ ਟੁੱਟਣੇ, ਚੈਨਾਂ ਤੁਸੀਂ ਢਿੱਲੀਆਂ ਲਈ ਫਿਰਦੇ ਜੋ।
ਕੱਸੀ ਅੱਗੇ ਵੀ।
ਕਦੋਂ ਕੱਸੀ?
ਇਹਦਾ ਹਵਾ ਵਾਲਾ ਕਰਨਾ ਇੱਕ ਜੁਗਾੜ, ਠੀਕ ਹੈ?
ਕਿਵੇਂ?
ਹਵਾ ਵਾਲਾ।
ਅਗਾਂਹ ਨੂੰ ਮੈਂ ਜਾਵਾਂਗੇ ਬਾਹਰ, ਇਹਨਾਂ ਕੋਲ ਨਹੀਂ ਚੱਲਦੀ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਣਾ।
ਨਹੀਂ, ਹਵਾ ਵਾਲਾ ਯਾਰ, ਇਹਦਾ ਜੁਗਾੜ ਕਰਨਾ ਹੀ।
ਇਹ ਮਸ਼ੀਨ ਨਹੀਂ ਚਲਾ ਸਕਦਾ। ਕਿਸੇ ਕੋਲ ਨਹੀਂ ਚੱਲਦੀ ਤੁਹਾਡੇ ਤੋਂ। ਨਾ।
ਇਧਰ ਹੈ।
ਜੇ ਤੂੰ ਚਲਾਉਣਾ ਤਾਂ ਤੂੰ ਆ ਨਾ ਕੱਸ ਲੈਂਦਾ ਚੈਨ ਐਲੀਵੇਟਰ ਸੈਮਲੀ ਵਾਲੀ। ਆ ਹੁਣ ਤਾਂ ਢਿੱਲੀ ਦਿਖਦੀ ਪਈ ਨਾ।
ਉਹ ਢਿੱਲੀ ਹੋ ਗਈ, ਕੁੰਡੀ ਇੰਦੀ ਕੱਢੀ ਆ।
ਉਹਦੇ ਹਵਾ ਵਾਲਾ ਇੱਕ ਪੱਤਰਾ ਹੀ ਤਾਂ।
ਕਿਹੜਾ ਵਾਲਾ?
ਹਾਂ, ਇੱਥੇ ਇੱਕ ਲੱਗਾ।
ਅਗਾਂਹ ਨੂੰ ਆਪਾਂ ਬਣਾ ਦਾਂਗੇ ਇੱਕ ਹੋਰ। ਫਿਰ ਖੁਸ਼ ਈਂ?
ਫਿਰ ਖੁਸ਼ ਹਾਂ। ਫਿਰ ਤੂੰ ਹੀ ਆਹੀ ਖੁਸ਼ ਆ ਵੀ।
ਚੰਗੀ ਤਰ੍ਹਾਂ ਪਰਾਲੀ ਕੱਢ ਦੇ। ਆ ਇਹਨਾਂ ਨੇ ਪੱਲਾ ਤੋੜਿਆ, ਪੱਲਾ ਕਿਵੇਂ ਟੁੱਟਿਆ ਤੁਹਾਡੇ ਕੋਲੋਂ?
ਇਵੇਂ ਹੀ ਟੁੱਟ ਗਿਆ ਇੱਥੋਂ।
ਇਵੇਂ ਕਿਵੇਂ?
ਹਾਂ, ਇੱਥੋਂ ਲੱਥਾ, ਇੱਥੋਂ ਕਿਨਾਰੀ ਕਿਨਾਰੀ ਆ।
ਗਰਮ ਹੋ ਕੇ ਲੱਥਾ?
ਕੀ ਗਰਮ ਕਿੱਥੇ ਹੋਇਆ?
ਹੋਰ?
ਚੱਲੀ ਪਹਿਲਾ ਗੇੜਾ ਮਲਦਾ ਪਿਆ ਸਵੇਰੇ ਸਵੇਰੇ।
ਨਾੜ ਦਰ ਕੀ ਕੀਤੀ ਫਿਰ ਅੱਗੋਂ ਵੇਖੀਂ ਕਲੈਂਪ ਜਾ।
ਆਹੋ, ਉਹੀ ਗੱਲ, ਇਹਦਾ ਹਾਲਾਤ ਕੀ ਕਰਤਾ ਜੀ ਤੁਸੀਂ?
ਇਹ ਜਵਾਨ ਕਿੰਦਰਾ ਰਾੜ ਇੱਥੇ ਕੱਸੀ ਆ, ਕੱਸੀ ਆ। ਪੱਲਾ ਇੰਨਾ ਭਾਰ ਕਰਦੇ, ਇਹ ਵਿੰਗਾ ਹੁੰਦਾ ਗਿਆ।
ਅੱਛਾ, ਤੇ ਬੰਦੇ ਨੂੰ ਉਹਨੂੰ ਲਾਇਆ ਜਿਹਨੂੰ ਕੋਈ ਪਤਾ ਹੀ ਨਹੀਂਗਾ ਚੀਜ਼ ਬਾਰੇ ਵੀ ਇਹ ਕਿਵੇਂ ਹੋਣਾ, ਕਿਵੇਂ ਨਹੀਂ ਹੋਣਾ।
ਮੈਂ ਦੂਜੀ ਮਸ਼ੀਨ
ਇਵੇਂ ਦਾ ਇਵੇਂ ਕੰਮ ਕੀਤੀਆਂ ਫਿਰ ਤਾਂ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਮੈਂ ਦੂਜੀ ਮਸ਼ੀਨ ਕੋਲ ਸੀ, ਉਹਦੇ ਕੋਲ।
ਭਾਵੇਂ ਦੂਜੀ ਕੋਲ, ਭਾਵੇਂ ਤੀਜੀ ਕੋਲ ਸੀ। ਵੀ ਆ ਤੁਸੀਂ ਕੱਸ ਕੇ ਹਾਲ ਮੇਰੇ ਨਾਲ ਤੇ ਜਿਹੜੀ ਤੜ ਸੀ ਉਹ ਤਾਂ ਤੁਸੀਂ ਮਾਰ ਦਿੱਤੀ ਸਪਰਿੰਗ ਦੀ, ਜਿਹੜੀ ਮਾੜੀ ਮੋਟੀ ਤੜ ਹੈਗੀ ਸੀ। ਥਰੈਸ਼ਰ ਚੋਕ ਹੁੰਦਾ ਸੀ ਕੋਈ ਨਹੀਂ?
ਥ੍ਰੈਸ਼ਰ ਤਾਂ ਕੋਈ ਚੋਕ ਹੋਇਆ।
ਸਪੈਕ ਵਿੱਚ ਹੋਏ ਨਾਲ ਚੋਕ ਹੋਣਾ, ਸਪੈਕ ਤਾਂ ਕੋਈ ਵਿੱਚ ਹੈਗੀ ਨਹੀਂ ਸੀ।
ਲੜੀ ਨਹੀਂ ਛੱਡੀ ਨਹੀਂ।
ਤੇ ਬਾਕੀ ਜੀ ਲੜੀ ਚੱਕਰ ਵਧਾਓ ਤੇ ਲੜੀ ਹਟਿਆ, ਚੱਕਰ ਤਾਂ ਤੁਸੀਂ ਵਧਾਇਆ ਇੱਕ ਵੀ ਨਹੀਂ।
ਟੈਂਕੀ ਬਰਸਾਤ ਹੋ ਜਾਂਦੀ।
ਬਾਕੀ ਜੀ ਆਪਣੇ ਫੀਡਰ ਚੈਨ ਵਗੈਰਾ ਬਿਲਕੁਲ ਸਹੀ ਆ। ਵੇਖ ਇੱਧਰ ਹੈ, ਇਹਦਾ ਲੌਕ ਵੇਖਿਆ ਜੇ, ਲੌਕ ਪਾਉਣ ਵਾਲਾ। ਮਸ਼ੀਨ ਮੈਂ ਤਾਂ ਚਲਾ ਲਵਾਂਗਾ। ਆਹ ਕੀ ਏ? ਭਾਵੇਂ ਕਦੇ ਵੀ ਲਾ ਆਈ, ਇਹ ਚੀਜ਼ਾਂ ਤਾਂ ਵੇਖਣੀਆਂ ਹੁੰਦੀਆਂ ਨੇ ਬੰਦੇ ਨੇ। ਲੌਕ ਖੁੱਲ੍ਹਾ ਤੇ ਫਿਰ ਆਖੇਂ ਇਹਦੀ ਵੀ ਚੈਨ ਟੁੱਟ ਗਈ ਏ। ਉਹ ਤੇਰੇ ਉਹ ਪਿੰਨ ਨਿਕਲੀ ਫਿਰਦੀ ਇੱਕ। ਇੱਧਰ ਆ। ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ? ਉਰੇ ਆ ਮੇਰੇ ਕੋਲ ਆ ਇੱਧਰ। ਲੌਕ ਤਾਂ ਤੁਹਾਡੇ ਬਾਹਰ ਨਿਕਲੇ ਫਿਰਦੇ ਨੇ ਤੇ ਚੈਨ ਇਹਨੇ ਟੁੱਟਣਾ ਹੀ, ਇੱਕ ਗੇੜਾ ਹੋਰ ਆਣਾ ਸੀ, ਬਸ ਹੋ ਜਾਣੀ ਸੀ। ਇੰਨਾ ਇੰਨਾ ਖਿਆਲ ਰੱਖਦੇ ਮਸ਼ੀਨ ਦਾ। ਹਾਂ। ਆਹ ਦੇਖੋ ਜੀ, ਇੰਨਾ ਖਿਆਲ ਰੱਖਦੇ ਆ, ਉਹ ਲੌਕ ਬਾਹਰ ਨਿਕਲਿਆ, ਦਿਸਦਾ ਤੁਹਾਨੂੰ ਲੌਕ ਕਿੱਥੇ ਆਇਆ ਖੜਾ?
ਤੇ ਬਾਕੀ ਤਕਰੀਬਨ ਆਹ ਵੀ ਲੌਕ ਪਿੰਨ ਤਾਰ ਨਿਕਲੀ ਪਈ ਹੈ, ਉਹ ਵੀ ਲੌਕ ਅੱਧਾ ਨਿਕਲਿਆ ਪਿਆ। ਇਹਨਾਂ ਫਿਰ ਸ਼ਾਮ ਨੂੰ ਕਰਨਾ ਸੀ, ਚੈਨ ਟੁੱਟ ਗਈ ਹੈ, ਇਹ ਲੌਕ ਲੂਕ ਨਿਕਲ ਗਿਆ। ਇਹ ਏਦਾਂ ਦੇ ਕੰਮ ਨੇ ਡਰਾਈਵਰਾਂ ਦੇ। ਤੇ ਡਰਾਈਵਰ ਜਿਹੜਾ ਤੇਰਾ ਬਿੱਲ ਹੀ ਨਹੀਂ ਆਇਆ ਕਿੰਦਰੀ।
ਉਹ ਅੱਜ ਗਿਆ, ਸਵੇਰੇ ਨੂੰ ਮੰਗਾਵਾਂ ਗਿਆ ਮਸ਼ੀਨ ਧੋਣ ਵਾਸਤੇ।
ਤੇ ਤੂੰ ਮੈਂ ਜੱਸੀ ਬਾਹਰ ਚਲਾ ਲਾਂਗਾ। ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ?
ਹੋ ਗਏ ਹੁਣ 4 ਸਾਲ।
ਇੱਧਰ ਆ ਫਿਰ, ਅੱਗੇ ਆ ਮਾੜਾ ਫੀਡਰ ਕੋਲੇ ਆਈਂ। ਆਹ ਲੌਕ ਵੇਖ ਪਹਿਲੋਂ। ਉਹ ਇੱਕ ਨਿਕਲੀ ਹੋਈ ਪਿੰਨ, ਦਿਸ ਗਈ? ਦਿਸ ਗਈ ਕੋਨੀ?
ਉਹ ਨਿਕਲੀ।
ਆਹ ਤੇ ਇਹ ਜੇ ਤੇ ਵੱਢ ਦਿੰਦੇ ਤੂੰ ਫਿਰ ਫੋਨ ਕਰਿਆ, ਮੇਰੀ ਚੈਨ ਟੁੱਟ ਗਈ, ਫੀਡਰ ਚੈਨ। ਫਿਰ ਇੱਕ ਉਹ ਲੌਕ ਨਿਕਲਿਆ ਪਿਆ ਵੀ। ਇਹ ਚੀਜ਼ਾਂ ਜ਼ਰੂਰੀ ਵੇਖਣੀਆਂ ਚਾਹੀਦੀਆਂ ਨੇ ਸੀਜ਼ਨ ਦੇ ਵਿੱਚ। ਸਮਝ ਲੱਗ ਗਈ? ਹਾਂ, ਇੱਥੋਂ ਪਤਾ ਲੱਗਦਾ ਵੀ ਡਰਾਈਵਰੀ ਦਾ, ਕਾਰਾਗਰੀ ਦਾ।
ਮੈਂ ਤੇ ਨਾਲੇ ਕੱਲ ਚਲਾਈ, ਪਰਸੋਂ ਚਲਾਈ ਮਸ਼ੀਨ ਇਹ ਜਿਹੜੀ ਬਸ।
ਅੱਛਾ, ਹੁਣ ਕੀ ਕਰਦਾ?
ਉਹ ਫਿਰ ਕਦੇ ਉਹਦੇ ਤੇ ਹੋ ਜਾਂਦਾ, ਕਦੇ ਉਹਦੇ ਤੇ ਹੋ ਜਾਂਦਾ।
ਉਹਨੂੰ ਪੁੱਛਣਾ ਪੈਣਾ, ਬਾਕੀ ਉਹਨੂੰ ਪੁੱਛਣਾ ਪੈਣਾ।
ਰਹੀ ਹੈ ਦੋਵੇਂ ਤੇ ਖੇਡ ਗਏ ਆ।
ਉਹਨੂੰ ਪੁੱਛਣਾ ਪੈਣਾ ਦੂਜੇ ਨੂੰ।
ਕਦੇ ਉਹਦੇ ਤੇ ਕਦੇ ਉਹਦੇ ਤੇ।
ਮਾਲਕ ਨੂੰ ਪੁੱਛਣਾ ਪੈਣਾ ਨਾ।
ਉਹਨੂੰ ਹੀ ਪੁੱਛਣਾ
ਵੀ ਲੌਕ ਲੂਕ ਕਿਵੇਂ ਨਿਕਲੇ ਨੇ। ਇਹਦੇ ਨਾਲ ਪਰਾਲੀ ਪਿੱਛੋਂ ਕਰੈਂਕਾਂ ਨਾਲ ਵੇਖ ਲੈ, ਵੱਢਣ ਵੁੱਢਣ ਵਾਲੇ ਤੇ ਵੱਢ ਦੇ। ਉਹਦੀ ਥੋੜ੍ਹੀ ਰਹਿ ਗਈ ਪਰਾਲੀ ਵੱਢਣ ਵਾਲੀ। ਬਾਕੀ ਬੰਦਾ ਪੂਰਾ ਡਟਿਆ ਖੜਾ ਜ਼ੋਰ ਮਾਰ ਕੇ, ਜਿੰਨੇ ਕੁ ਜੋਸ਼ ਹੈ ਉਹਦੇ ਚ, ਓਨਾ ਜ਼ੋਰ ਮਾਰੀ ਤੁਰਿਆ ਹੁੰਦਾ ਧੋਣ ਖਾਤਰ, ਵੀ ਜਮਾਂ ਬਿਲਕੁਲ ਅਣਗਹਿਲੀ ਨਹੀਂ ਕਰਦਾ। ਤੇ ਮਸ਼ੀਨ ਦੀ ਪੂਰੀ ਰੀਜਨਲ ਹੈ, ਪੂਰੀ ਪੱਕੀ ਪੱਕੀ ਮਸ਼ੀਨ ਹੈ, ਕਿਤੇ ਚੈਸੀ ਲਾਈਨ ਤੇ ਟਾਂਕਾ ਨਹੀਂ ਹੈਗਾ। ਬੰਦਾ ਲਬੇੜਨ ਲੱਗ ਗਿਆ ਯਾਰ। ਟਾਇਰ ਵੇਖੋ ਜੀ, ਨਵੇਂ ਟਾਇਰ ਆਏ ਆ ਨਾਲ। ਚੱਕ ਕੇ। ਹੈਂ? ਤੇ ਤੇਰੇ ਕੋਲ ਨਹੀਂ ਗਿਆ ਗਿਆ? ਹੈਂ, ਤੇਰੇ ਕੋਲ ਕਿਉਂ ਨਹੀਂ ਗਿਆ ਗਿਆ? ਥੱਕ ਗਿਆ?
ਨਹੀਂ।
ਹੈਂ?
ਨਹੀਂ।
ਮਾੜਾ ਉੱਚੀ ਬੋਲ।
ਨਹੀਂ, ਥੱਕ ਗਿਆ।
ਥੱਕ ਗਿਆ, ਹੋਰ ਕੀ ਏ? ਤਾਂ ਤਾਂ ਬੋਲਿਆ ਨਹੀਂ ਜਾਂਦਾ ਪਿਆ। ਆਪਾਂ ਤਵੀਆਂ ਧੋਣੀਆਂ ਨੇ ਹੁਣ। ਆ ਜੀ ਆਪਣੀਆਂ ਤਵੀਆਂ ਥੋੜ੍ਹੀਆਂ ਖਰਾਬ ਨੇ, ਧੋ ਕੇ ਤੇ ਇਹਨੂੰ ਪੇਂਟ ਵਗੈਰਾ ਮਾਰਾਂਗੇ। ਤੇ ਆਪਾਂ ਲਿਆਏ ਨੇ ਤਕਰੀਬਨ 2 ਕੁ ਸਾਲ ਹੀ ਹੋਏ ਆ ਜੀ। ਇਹਨੂੰ ਮਾਰਾਂਗੇ ਜੀ ਰੰਗ ਰੁੰਗ ਵਗੈਰਾ, ਇਹਨੂੰ ਐਂ ਵਧੀਆ ਬਣਾ ਦਿਆਂਗੇ, ਚਮਕਾ ਦਿਆਂਗੇ। ਤੇ ਇੱਥੇ ਨਟ ਪੈਂਦਾ, ਨਟ ਹੈ ਨਹੀਂ। ਤੇ ਨਜ਼ਾਰਿਆਂ ਨੇ ਤਵੀਆਂ ਬਣਾ ਦੇਣੀਆਂ ਨੇ, ਆਪਾਂ ਇਹਨੂੰ ਪੇਂਟ ਵੀ ਮਾਰਾਂਗੇ। ਤਕਰੀਬਨ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਜਿਹਦੇ ਕੋਲ ਸੰਦ ਹੈ, ਜੇ ਹੋਊਗਾ ਤਾਂ ਕੋਈ ਮੰਗਣ ਆਊਗਾ, ਐਵੇਂ ਕੋਈ ਕਿਸੇ ਦੇ ਘਰੇ ਨਹੀਂ ਜਾਂਦਾ ਚੀਜ਼ ਲੈਣ ਵਾਸਤੇ, ਕਿਉਂਕਿ ਆਪਣੇ ਕੋਲੋਂ ਚੀਜ਼ ਬਹੁਤ ਬੰਦੇ ਲੈ ਕੇ ਜਾਂਦੇ ਆ, ਮੰਗ ਕੇ ਲੈ ਕੇ ਜਾਣਗੇ, ਯਾਨੀ ਕਿ ਤਵੀਆਂ ਬਹੁਤ ਘਸ ਗਈਆਂ। ਤੇ ਆਪਣੇ ਕੋਲ ਤੇ ਇਹ 10 ਸਾਲ ਨਹੀਂ ਤਵੇ ਘਸਣੇ, ਸਾਡੇ ਕੋਲ ਤਾਂ ਮੂੰਹ ਹੀ ਨਹੀਂ ਬਣਿਆ। ਆਪਣੇ ਕੋਲ 6 ਕਿੱਲੇ ਦੀ, ਤਕਰੀਬਨ 6 ਕਿੱਲਿਆਂ ਨਾਲ ਇਹਨੂੰ ਇਹ ਸਾਲ ਅਸੀਂ ਬੰਨ੍ਹੇ, ਇਹਦਾ ਮੂੰਹ ਹੀ ਨਹੀਂ ਸਾਡੇ ਕੋਲ ਤਾਂ ਬਣਿਆ। ਬਾਅਦ ਵਿੱਚ ਫਿਰ ਮੰਗਣ ਵਾਲਾ ਬੰਦੇ ਨੇ ਬਣਾ ਤਾ ਮੂੰਹ ਇਹਦਾ, ਜਿੱਦਾਂ ਦੀ ਜਿਹੜੇ ਤਰੀਕੇ ਨਾਲ ਇਹਨੂੰ ਵਗਦੀਆਂ ਰਹੀਆਂ ਇਹ। ਤੇ ਬਾਕੀ ਸੈਨ ਮਸ਼ੀਨ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਨਿਕਲੀਆਂ, ਤੁਹਾਨੂੰ ਦੱਸਾਂਗੇ ਕੀ ਕੀ ਨਿਕਲੀਆਂ। ਤੇ ਉਹਦੇ ਤੁਹਾਨੂੰ ਇੱਕ ਤਾਂ ਇਹਦੇ ਬੈੱਡ ਡੰਡੇ 'ਚ ਕਮੀ ਨਿਕਲੀ ਆ, ਕਿਉਂਕਿ ਆਪਾਂ ਰਿਪੇਅਰ ਪੂਰੀ ਨਹੀਂ ਖੋਲ੍ਹੀ ਮਸ਼ੀਨ, ਤੇ ਪੂਰੀ ਖੋਲ੍ਹਦੇ ਤਾਂ ਪਤਾ ਚੱਲਦਾ। ਉਹ ਆਪਾਂ ਇੱਕ ਡੰਡਾ ਇਹਨੂੰ ਪਾਵਾਂਗੇ ਨਵਾਂ ਚੌਰਸ ਡੰਡਾ, ਇਹਦੇ 'ਚ ਪੈਪ ਨਾਲ ਵੈਲਡਿੰਗ ਵਗੈਰਾ ਕੀਤਾ, ਉਹ ਚੀਜ਼ ਨਹੀਂ ਚੱਲਦੀ ਇਹਦੇ। ਤੇ ਇੱਕ ਆਪਾਂ ਸਲਾਹ ਕਰਾਂਗੇ, ਤੁਹਾਨੂੰ ਦੱਸਾਂਗੇ ਵੇਚਣ ਬਾਰੇ, ਜੇ ਵੇਚਣੀ ਹੈ ਤਾਂ ਤੁਹਾਨੂੰ ਜ਼ਰੂਰ ਕਰਾਂਗੇ, ਨਹੀਂ ਤਾਂ ਫਿਰ ਜੇ ਆਪ ਰੱਖੀ ਤਾਂ ਫਿਰ ਤਾਂ ਤਕਰੀਬਨ ਪਹਿਲੀ ਗੱਲ ਤਾਂ ਆਪਾਂ ਆਪ ਹੀ ਰੱਖਾਂ, ਮਸ਼ੀਨ ਰੱਖਣ ਦੇ ਲਾਇਕ ਦੀ ਆ, ਮਸ਼ੀਨ ਬਹੁਤ ਸਾਫ਼ ਆ। ਬਾਕੀ ਇਹਨੇ ਬੰਦੇ ਨੇ ਸੀਜ਼ਨ ਲਾਇਆ। ਤੂੰ ਦੱਸ ਮਸ਼ੀਨ ਵੇਚਣ 'ਚ ਫਾਇਦਾ? ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਬੁਲਾਈ ਤਾਂ ਐਂ ਜੇ ਫਿਰ ਕਿੰਨਾ ਕੁ ਮਾਲ ਖਾਦਾ ਦਾ। ਪਹਿਲੇ ਦੱਸ ਮਸ਼ੀਨ ਰੱਖਣ 'ਚ ਫਾਇਦਾ ਕਿ?
ਨੀਂਦਰਾ ਆਇਆ ਭਰਾਵਾ। ਹੈਂ? ਕੱਲ੍ਹ ਦਾ ਨੀਂਦਰਾ ਆ।
ਅੱਛਾ, ਮੈਂ ਤਾਂ ਐਂ ਲੱਗਦਾ ਜੇ ਮਾਲ ਖਾਦਾ ਹੁੰਦਾ ਜਿਵੇਂ। ਸਤਿ ਸ੍ਰੀ ਅਕਾਲ ਬੁਲਾਈ।
ਕੋਈ ਚੁਆਨੀ ਜਿੰਨੀ ਨਹੀਂ ਚੀਜ਼, ਇੱਕ ਰੋਹ ਕੋਨ ਲਾਈ ਬਸ, ਹੋਰ ਕੀ।
ਅੱਛਾ, ਤੇ ਮਸ਼ੀਨ ਆਪਣਾ ਰੱਖਣ 'ਚ ਫਾਇਦਾ ਕਿ ਵੇਚਣ 'ਚ ਫਾਇਦਾ ਹੈ?
ਰੱਖਣ 'ਚ ਫਾਇਦਾ ਹੈ।
ਮਸ਼ੀਨ ਚੱਲਣ ਨੂੰ ਕਿਵੇਂ?
ਤੋਰਾ ਬਹੁਤ ਹੈ, ਮੈਂ ਨਾ ਸਿਰਾ ਲਾ ਦੇ।
ਤੋਰਾ ਤੇ ਹੈਗਾ, ਇਹ ਵੱਢਦੀ ਵੀ ਕਿ ਇਕੱਲਾ ਤੋਰਾ ਹੀ ਵੇਖਣਾ?
ਵੱਢਦੀ, ਮੈਂ ਨਾ ਨਿਆਰਾ ਬੰਨ੍ਹ ਦਿੰਦੀ, ਖੜੇ ਝੋਨੇ ਤੇ ਜਾਂਦੀ ਕੁੜੀ ਖੇਡਦੀ।
ਹਾਂ, ਡਿੱਗੇ ਤੇ?
ਡਿੱਗੇ ਥੋੜਾ ਰੋਲੇ ਦੀ ਪ੍ਰੋਬਲਮ ਹੈਗੀ ਏ ਬਸ, ਉਹ ਖੜੇ ਕਟਰ ਵਾਲੇ ਦੀ।
ਅੱਛਾ, ਬਾਕੀ ਵੇਚੀਏ ਨਾ ਇਹਨੂੰ?
ਨਾ ਨਾ, ਕੋਈ ਫਾਇਦਾ ਨਹੀਂ ਵੇਚਣ।
ਕਰਮਾਂ ਵਾਲੀ ਮਸ਼ੀਨ ਹੈ।
ਕਰਮਾਂ ਵਾਲੀ ਮਸ਼ੀਨ ਹੈ।
ਅੱਛਾ, ਫਿਰ ਆਪਾਂ ਨਹੀਂ ਵੇਚਦੇ, ਹੋਰ ਦੱਸ।
ਔਰ ਇਹ ਮੇਰੇ ਤਾਂ ਹੱਥ ਤੇ ਟਿਕ ਗਈ ਵਧੀਆ।
ਅੱਛਾ, ਚਲਾਉਂਦਾ ਰਿਹਾ?
ਜੇ ਮੈਂ ਮੌਕਾ ਦੇ ਦਿੰਦਾ ਸੀ, ਚਲਾਉਂਦਾ ਰਿਹਾ, ਡਿੱਗੇ 'ਚ ਹੀ ਵੱਢਦੇ ਰਿਹਾ।
ਠੀਕ ਹੈ। ਅੱਛਾ, ਬਾਕੀ ਜੀ ਮਸ਼ੀਨ ਦੀ ਕੰਡੀਸ਼ਨ ਵੇਖੋ ਤੁਸੀਂ ਸੈਨ ਦੀ, ਬੰਦਾ ਕਹਿੰਦਾ ਨਹੀਂ ਵੇਚਣੀ ਆਪਾਂ, ਤੇ ਬੰਦਿਆਂ ਨੇ ਕਮੀ ਕਰਕੇ ਸਾਨੂੰ ਜੇ ਵੇਚਣੀ ਪਈ ਤਾਂ ਕੋਈ ਵੇਚਾਂਗੇ ਵੀ, ਬੰਦੇ ਜਿੱਦਾਂ ਆਉਂਦੇ ਨਹੀਂ ਹੁੰਦੇ। ਮਸ਼ੀਨ ਦੀ ਹਾਲਤ ਦੇਖੋ ਤੁਸੀਂ ਕਿੱਦਾਂ ਦੀ ਆ। ਅਜੇ ਤਾਂ ਮਸ਼ੀਨ ਨੂੰ ਧੋਣ ਵਾਲਾ, ਯਾਨੀ ਕਿ ਆਪਾਂ ਮਸ਼ੀਨ ਲਿਆਂਦੀ, ਮਸ਼ੀਨ ਧੋਤੀ ਨਹੀਂ, ਤਕਰੀਬਨ ਸਰਫ ਸੁਰਫ ਵਗੈਰਾ ਮਾਰਨ ਵਾਲਾ। ਮਸ਼ੀਨ ਦੀ ਕੰਡੀਸ਼ਨ ਬਹੁਤ ਹੀ ਵਧੀਆ ਹੈ। ਟਾਇਰ ਨਵੇਂ ਟਾਇਰ ਆ ਜੀ, ਛੇਏ ਟਾਇਰ ਹੀ ਨਵੇਂ ਆ ਜੀ ਇਹਦੇ, ਛੇ ਦੇ ਛੇ ਹੀ ਨਵੇਂ ਆ, 23 ਮਾਡਲ ਦੇ ਚੜ੍ਹੇ ਆ ਟਾਇਰ ਵੀ, ਅਗਲੇ ਗੁੱਡੀਅਰ ਦੇ ਆ, ਪਿਛਲੇ MRF ਦੇ ਆ। ਤੇ ਮਸ਼ੀਨ 75, 100 ਦੇ ਵਿੱਚੋਂ 25 ਪੈਸੇ ਚੱਲੀ ਆ, 75 ਪੈਸੇ ਸਾਫ਼ ਆ ਮਸ਼ੀਨ। ਤੇ ਮਾਡਲ ਵੀ ਇਹ 6 ਆ ਜੀ, ਨਾ ਮਾਡਲ ਦਾ 6 ਆ। ਤੇ ਬਾਕੀ ਮਸ਼ੀਨ ਤੁਸੀਂ ਦੇਖੋਗੇ ਨਾ ਕੋਈ ਮੇਰਾ ਵੀਰ, ਤਾਂ ਤੁਸੀਂ ਕਹੋਗੇ ਵਾਕਿਆ ਮਸ਼ੀਨ ਹੈ, ਕੋਈ ਚੀਜ਼ ਹੈ ਇਹ। ਤੇ ਉਹ ਪਰੇ ਜੱਸੀ ਖੜ੍ਹੀ ਆ। ਬਾਕੀ ਆਪਾਂ ਟਰੈਕਟਰ ਦੇ ਅੱਗੇ ਆਪਣਾ ਲਿਖਾਇਆ ਜੀ ਚੈਨਲ ਦਾ ਨਾਮ, ਗੱਡੀ ਦੇ ਪਿੱਛੇ ਲਿਖਾਇਆ, ਕੰਬਾਈਨ ਤੇ ਵੀ ਲਿਖਾਇਆ ਮਸਾੜੂ ਤੇ, ਜੱਸੀ ਤੇ ਰਹਿ ਗਿਆ, ਉਹਦੇ ਤੇ ਵੀ ਲਿਖਾ ਦਾਂਗੇ। ਧਿਆਨ ਨਾਲ ਕੱਢ ਲਾ। ਇੱਥੇ ਹੀ ਲਾਵਾਂਗੇ ਕੰਬਾਈਨਾਂ, ਪਹਿਲੇ ਲਾਵਾਂਗੇ ਤਵੀਆਂ ਪਿੱਛੇ ਧੱਕ ਕੇ, ਫਿਰ ਕੰਬਾਈਨਾਂ ਲਾਵਾਂਗੇ। ਤੇ ਟਰੈਕਟਰ ਟਰੂਕਟਰ ਵਗੈਰਾ ਵੀ ਲੱਗਣ, ਸ਼ੈੱਡ ਬਹੁਤ ਤਗੜਾ ਜੀ ਆਪਣਾ। ਆਹ ਦੇਖੋ, ਪਰਾਂ ਹੀ ਲੈ ਆ ਵਾਹਣ ਵਿੱਚ ਹੀ, ਪਰੇ ਲੈ ਜਾ, ਖੇਤਾਂ 'ਚ ਹੀ ਲੈ ਜਾ, ਜਿਵੇਂ ਤੈਨੂੰ ਚੰਗਾ ਲੱਗਦਾ। ਰਾਣਾ ਕਿਵੇਂ ਕਰੇ, ਬੈਕ ਕਰੇ ਕਿ ਸਿੱਧਾ ਜਾਵੇ? ਤੂੰ ਦੱਸ ਮਾੜਾ ਜਿਹਾ, ਦੱਸ ਦੇ। ਲਈ ਦੇ ਬੈਕ ਜਾਵੇ ਕਿ ਸਿੱਧਾ ਜਾਵੇ?
ਦੱਸ ਦੇ। ਲਈ ਤਾਂ ਜਾਂਦਾ ਵੀ ਬੈਕ ਜਾਵੇ, ਸਿੱਧਾ ਜਾਵੇ। ਆਹ ਮੈਨੂੰ ਨਹੀਂ ਪਤਾ ਕੀ ਆਇਆ ਫਿਰਦਾ। ਕੋਈ ਗੱਲ ਨਹੀਂ, ਦੱਸਣਾ ਤੇ ਫਿਰ ਕੀ ਆ। ਚੱਲ, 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 ਜਾਣ ਦੇ। ਤੇ ਇਹਦੇ ਨਿਕਲਿਆ ਜੀ, ਇੱਕ ਇਹਨਾਂ ਨੇ ਡੰਡਾ ਨਹੀਂ ਪਾਇਆ ਸਹੀ। ਡੰਡੇ ਦੀ ਤੁਹਾਨੂੰ ਦੱਸਾਂਗੇ ਕੀ ਕਮੀ ਆ ਇਹਦੇ 'ਚ। ਇਹ ਬੈੱਡ ਦੇ ਨਟ ਖੁੱਲ੍ਹ ਜਾਂਦੇ ਸੀ, ਉਹਦਾ ਆਪਾਂ ਜੇ ਆਪਣਾ ਮਸ਼ੀਨ ਰਹੀ ਤਾਂ ਆਪਾਂ ਇਹਦਾ ਨਜ਼ਾਰਾ ਨਾਲ ਬਣਾਵਾਂਗੇ, ਕੰਮ ਕਰਾਂਗੇ ਇਹਦਾ। ਤੇ ਗੇਅਰ ਗੂਰ ਵੀ ਤਕਰੀਬਨ ਸਹੀ ਆ ਇਹਦਾ। ਇਹ ਵਰਮੇ ਕੱਢਣ ਲੱਗੇ ਆ। ਮਸ਼ੀਨ ਪੂਰੀ ਸਾਫ਼ ਪਈ ਆ ਜੀ, ਬਿਲਕੁਲ ਕਿਤੋਂ ਵੀ ਬੇਦਾਗ ਮਸ਼ੀਨ ਆ, ਸਾਫ਼। ਬਾਕੀ ਆਪਾਂ ਜਿਹੜੇ ਬੰਦੇ ਤੋਂ ਲਏ ਆ, ਉਹਦਾ ਤੁਹਾਨੂੰ ਨੰਬਰ ਵੀ ਦੱਸਦੇ ਆ ਜੀ। ਪਿੱਛੇ ਲਿਖਿਆ ਜੀ, ਆਹ ਦੇਖੋ, ਮੰਗੀ ਬਾਬਾ। ਇਹਦੇ ਤੋਂ ਆਪਾਂ ਕੰਬਾਈਨ ਲੈ ਕੇ ਆਏ ਤੇ ਇਹਦਾ ਨੰਬਰ ਵੀ ਪਿੱਛੇ ਲਿਖਿਆ। ਉਹ ਇੱਕ ਅੱਖਰ ਹੀ ਟਾਹ ਤਾ ਜਾਏ। ਇਹ ਤੁਹਾਨੂੰ ਆਪਾਂ ਨੰਬਰ ਦੱਸ ਦਿੰਦੇ ਕਿੰਨਾ ਜੀ, 64140 ਨੰਬਰ ਆ ਜੀ ਪਿੱਛੇ ਇਹਦਾ, ਉਹ ਏਕਾ ਏਕਾ ਮਿਟਿਆ ਪਿਆ। ਤੇ ਇਹਦਾ ਨੰਬਰ ਸੇਵ ਕਰ ਲੈ ਮੰਗੀ ਬਾਬੇ ਦਾ, ਇਹ ਨਾ ਵਿੱਚ ਹੀ ਕਿਤੇ ਗਾਇਬ ਕਰ ਦਿਆ ਜੇ। ਤੇ ਆਹ ਪਿੱਛੋਂ ਥੋੜ੍ਹਾ ਜਿਹਾ ਰੰਗ ਇਹਦਾ ਉੱਡਿਆ ਪੂਛ ਤੋਂ, ਬਾਕੀ ਤਕਰੀਬਨ ਸਹੀ ਆ। ਸਿੱਖ ਕੇ ਆ ਜਾਂਦੇ ਜੀ, ਅੱਗੋਂ ਲਿਆ ਘੁਮਾ ਕੇ। ਆਹ ਜੀ ਕਰਮ ਵਾਲੇ ਆਪਣੀ ਜੱਸੀ ਮਸ਼ੀਨ ਆਪਣੇ ਸ਼ੁਰੂ ਤੋਂ ਜਿਹਨੇ ਆਪਾਂ ਨੂੰ ਵਾਧਾ ਕੀਤਾ, ਇਹ ਆ ਜੀ ਉਹ ਮਸ਼ੀਨ ਹੈ। ਮਸ਼ੀਨ ਬਹੁਤ ਵਧੀਆ ਭਾਰੀ ਪੂਰੀ ਬਣੀ ਹੋਈ ਆ। ਤੇ ਇਹਨੇ ਕਰਮਾਂ ਨਾਲ ਆਪਾਂ ਨੂੰ ਬਹੁਤ ਫਾਇਦੇ ਕੀਤੇ ਆ, ਬਹੁਤ ਕਮਾਈ ਕੀਤੀ ਇਹਦੇ ਕਰਮਾਂ ਨਾਲ, ਬਹੁਤ ਤਰੱਕੀ ਕੀਤੀ ਇਹਦੇ ਨਾਲ। ਇਹਨੇ ਸਾਰੀਆਂ ਮਸ਼ੀਨਾਂ ਬਣਾਈਆਂ, ਜਿੰਨੀਆਂ ਵੀ ਬਣਾਈਆਂ ਨਾ, ਜੱਸੀ ਨਾਲ ਹੀ ਆਪਾਂ ਤਿਆਰ ਕੀਤੀਆਂ ਨੇ ਸਾਰੀਆਂ ਹੀ। ਤੇ ਬਹੁਤ ਵਧੀਆ ਮਸ਼ੀਨ ਆ ਜੀ ਚੱਲਣ ਨੂੰ, ਤੇ ਉੱਦਾਂ ਵੀ ਇੱਕ ਨੰਬਰ ਆ। ਅੱਜ ਦਾ ਆਪਣਾ ਇੰਨਾ ਹੀ ਵਲੌਗ ਆ ਜੀ ਕਿ ਆਪਾਂ ਮਿਲਦੇ ਆ ਕਿਸੇ ਹੋਰ ਨਵੇਂ ਵਲੌਗ 'ਚ। ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।